ਹਾਂਜੀ ਦੋਸਤੋ, ਕਿਵੇਂ ਹੋ ਜੀ? ਅੱਜ ਇੱਕ ਬਹੁਤ ਜ਼ਰੂਰੀ ਇੱਕ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ। ਗੱਲ ਕਰਾਂ ਕਰਨੀ ਆ ਜੀ ਪੰਜਾਬੀ ਗਾਇਕ ਅਮਰਜੀਤ ਨਗੀਨਾ ਤੇ ਉਹਦੇ ਨਾਲ ਜੋ ਕੁੜੀ ਗਾਉਂਦੀ ਆ ਮਨਜੀਤ ਕੌਰ ਉਰਫ ਊਸ਼ਾ ਮਨੀ। ਉਹਨਾਂ ਦਾ ਪਹਿਲਾਂ ਵੀ ਤੁਸੀਂ ਦੇਖਿਆ, ਉਹ ਦੋਨਾਂ ਦਾ ਆਪਸ ਵਿੱਚ ਕੋਈ ਲੜਾਈ ਝਗੜਾ ਜਿਹਾ ਹੁੰਦਾ ਰਹਿੰਦਾ, ਲੜਦੇ ਰਹਿੰਦੇ ਆ। ਹੁਣ ਕੱਲ੍ਹ ਉਹਨਾਂ ਦੀ ਕੋਈ ਖਾਨੀ ਲੜਾਈ ਹੋਈ, ਉਹਦਾ ਮੈਡਮ ਦਾ ਉਹਦਾ ਮੈਨੂੰ ਫੋਨ ਆਇਆ ਮਨਜੀਤ ਦਾ, ਊਸ਼ਾ ਮਨੀ ਦਾ। ਉਹ ਕਹਿੰਦੇ ਭਾਅ ਜੀ ਮੈਂ ਮੈਨੂੰ ਕਹਿੰਦੀ ਰਾਏ ਸਾਹਿਬ ਵੀ ਮੇਰਾ ਨਗੀਨਾ ਲੜਦਾ, ਦੇਖੋ ਮੇਰਾ ਸਮਾਨ ਬਾਹਰ ਮਾਰਿਆ ਉਹਨੇ ਕੱਢ ਕੇ। ਪਤਾ ਨਹੀਂ ਹੁਣ ਕਿਸ ਬੇਸ 'ਤੇ ਲੜਾਈਆਂ, ਉਹਨਾਂ ਅੱਗੇ ਵੀ ਉਹਨਾਂ ਦੀਆਂ ਲੜਾਈਆਂ ਹੋਈ ਜਾਂਦੀਆਂ ਨੇ, ਲੜ ਪੈਂਦੇ ਆ, ਫੇਰ ਇਕੱਠੇ ਹੋ ਜਾਂਦੇ ਨੇ, ਠੀਕ ਆ ਨਾ। ਉਹ ਕਹਿੰਦੀ ਮੇਰਾ ਭਾਅ ਜੀ ਉਹਨਾਂ ਨੇ ਫੋਨ ਸਮਾਨ ਕੱਢ ਕੇ ਬਾਹਰ ਮਾਰਿਆ ਵੀ ਮੈਨੂੰ ਬਾਹਰ ਕੱਢਤਾ, ਨਗੀਨਾ ਮੇਰੇ ਨਾਲ ਲੜੀ ਜਾਂਦਾ। ਕਦੇ ਉਹਨੂੰ ਕ ਕਦੇ ਕਹੀ ਜਾਂਦਾ, ਉਹਨੂੰ ਕਹੀ ਜਾਂਦੀ ਆ ਵੀ ਦਾਰੂ ਪੀ ਦਾਰੂ ਪੀ ਕੇ ਮੇਰੇ ਨਾਲ ਲੜਦਾ ਏ, ਇਹ ਆ ਵੋ ਆ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਕਦ ਕਦੇ ਤਾਂ ਤੁਸੀਂ ਲੜ ਪੈਂਦੇ ਹੋ, ਠੀਕ ਆ ਨਾ, ਕਦੇ ਤੁਸੀਂ ਲੜ ਪੈਂਦੇ ਹੋ, ਕਦੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਾਂ ਤਾਂ ਤੁਸੀਂ ਲੜੇ ਪਵੋ, ਜਾਂ ਤਾਂ ਤੁਸੀਂ ਲੜੋ ਹੀ ਨਾ, ਇਕੱਠੇ ਰਹੋ। ਫਿਰ ਮੈਨੂੰ ਫੋਨ ਕਰੀ ਜਾਣਗੇ, ਰਾਏ ਸਾਹਿਬ ਲੜਾਈ ਲੜ ਪਏ, ਨਗੀਨੇ ਨੇ ਮੇਰਾ ਸਮਾਨ ਬਾਹਰ ਮਾਰਿਆ, ਇਹ ਵੋ। ਹੁਣ ਉਹ 'ਚ ਮੈਂ ਦੱਸੋ ਕੀ ਕਰਾਂ? ਤੁਸੀਂ ਗਾਉਂਦੇ ਹੋ, ਆਪਦਾ ਇਕੱਠੇ ਰਹੋ, ਠੀਕ ਆ ਨਾ। ਤੁਸੀਂ ਅੱਜ ਲੜ ਪਏ, ਕੱਲ੍ਹ ਨੂੰ ਤੁਸੀਂ ਫੇਰ ਇਕੱਠੇ ਹੋ ਜਾਣਾ, ਗੱਲ ਤਾਂ ਇਹ ਹੈ। ਪਹਿਲਾਂ ਇੱਕ ਇਹਨਾਂ ਦਾ ਮਕਾਨ ਮਕੂਨ ਦਾ ਰੌਲਾ ਸੀ ਖਾਨੀ ਕਿਹਦੇ ਨਾਲ, ਉਹ ਉੱਥੇ ਜਦ ਇਹਨਾਂ ਦੀ ਬਹੁਤ ਲੜਾਈ ਹੋਈ ਆ, ਜਦ ਵੀ ਇਹ ਬਹੁਤ ਲੜੇ ਗਏ ਨੇ ਇੱਕ ਦੂਜੇ ਨਾਲ। ਅਤੇ ਬਾਕੀ ਗੱਲ ਰਹੀ ਨਗੀਨੇ ਦੀ, ਨਗੀਨੇ ਨੇ ਤਾਂ ਪਹਿਲਾਂ ਵੀ ਹੋਰ ਬਹੁਤ ਕੁੜੀਆਂ ਨਾਲ ਗਾਇਆ ਵਾ। ਅਤੇ ਹੁਣ ਉਹ ਫੋਨ ਮੈਨੂੰ ਕਰਨ ਲੱਗ ਜੂ ਮਨਜੀਤ ਵੀ ਲੜਾਈ ਹੋ ਗਈ ਇਹ ਵੋ। ਜਦ ਕਿ ਗੱਲ ਇਹ ਆ, ਜਿਹੜੀ ਮਨਜੀਤ ਕੌਰ ਆ ਔਰ ਉਰਫ ਊਸ਼ਾ ਮਨੀ, ਨਾਲੇ ਤਾਂ ਉਹ ਮੇਰੇ ਬਾਰੇ ਨਗੀਨੇ ਨੂੰ ਉਂਗਲਾਂ ਲਾਈ ਜਾਊ, ਭੜਕਾਈ ਜਾਊਗੀ, ਐਂ ਕਹਿ ਇਹਨੂੰ ਐਂ ਕਹਿ, ਉਂਗਲਾਂ ਲਾਈ ਜਾਂਦੀ ਹੈ, ਅਤੇ ਫੋਨ ਵੀ ਮੈਨੂੰ ਕਰੀ ਜਾਊ, ਸਾਡੀ ਲੜਾਈ ਹੋ ਗਈ, ਲੜਾਈ ਹੋ ਗਈ। ਵੀ ਲੜਾਈ ਹੋ ਗਈ ਤੁਹਾਡੀ, ਤੁਸੀਂ ਆਪਦੀ ਆਪਸ ਵਿੱਚ ਬਹਿ ਕੇ ਨਿਬੇੜ ਲਓ। ਤੁਹਾਡੀ ਲੜਾਈ ਹਰ ਇੱਕ ਦੀ ਹੁੰਦੀ ਰਹਿੰਦੀ, ਆਦਮੀ ਤੀਵੀਂ ਦੀ ਹੁੰਦੀ ਆ, ਤੁਸੀਂ ਆਪਸ ਵਿੱਚ ਬਹਿ ਕੇ ਨਿਬੇੜ ਲਓ, ਠੀਕ ਆ ਨਾ। ਮੈਨੂੰ ਮੈਨੂੰ ਫੋਨ ਕਰਨ ਲੱਗ ਜੂ, ਨਾਲੇ ਤਾਂ ਤੂੰ ਮੇਰੇ ਬਾਰੇ ਨਗੀਨੇ ਨੂੰ ਉਂਗਲਾਂ ਲਾ ਲਾ ਭੜਕਾਉਂਦੀ ਆ, ਉਹਦੇ ਉਂਗਲਾਂ ਲਾਉਂਦੀ ਆ ਉਹਨੂੰ ਐਂ ਕਹਿ ਐਂ ਕਹਿ, ਫਿਰ ਫੋਨ ਵੀ ਮੈਨੂੰ ਇਹ ਕਰਨ ਲੱਗ ਜੂਗੀ ਵੀ ਸਾਡੀ ਐਂ ਹੋ ਗਿਆ, ਮੈਨੂੰ ਘਰੋਂ ਕੱਢਤਾ ਇਹ ਵੋ। ਚਲੋ ਮੈਂ ਤਾਂ ਫੇਰ ਵੀ ਇਹ ਇਹੀ ਇਹੀ ਕਹਿਣਾ ਭਾਈ ਤੁਸੀਂ ਦੋ ਦੋਵੇਂ ਜਾਣੇ ਗਾਉਂਦੇ ਹੋ, ਆਪਦਾ ਇਕੱਠੇ ਰਹੋ, ਵਧੀਆ ਗਾਓ, ਠੀਕ ਆ ਨਾ, ਰਲ ਮਿਲ ਕੇ ਰਹੋ। ਹੁਣ ਤੁਹਾਡੀ ਲੜਾਈ ਕਿਉਂ ਹੋ ਰਹੀ ਆ, ਕਿਸ ਬੇਸ 'ਤੇ ਹੋ ਰਹੀ ਹੈ, ਇਸ ਬਾਰੇ ਮੈਨੂੰ ਤਾਂ ਹੁਣ ਪਤਾ ਨਹੀਂ, ਆਪਾਂ ਤਾਂ ਇੰਨਾ ਹੀ ਕਹਿ ਸਕਦੇ ਹਾਂ। ਹਾਂਜੀ, ਅਤੇ ਵੀਡੀਓ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਹਾਂਜੀ, ਧੰਨਵਾਦ ਜੀ।